ਮੇਰਾ ਨਾਮ ਜਸ਼ਨ ਕੁਮਾਰ ਹੈ। ਮੈਨੂੰ ਆਰਓ ਲਗਾਇਆ ਗਿਆ ਬਾਰਾਂ ਨੰਬਰ ਬੂਥ ਦਾ। ਮੇਰੇ ਕੋਲ ਗਿਆਰਾਂ ਪਿੰਡ ਨੇ, ਜਿਹਦੀ ਲਿਸਟ 'ਚ ਹੈਗਾ ਬਲੱਗਨ, ਕਮਾਲਪੁਰ ਅਫਗਾਨਾ, ਹਰਦੋਸ਼ਨੀ, ਅਲੜ ਪਿੰਡੀ, ਬਾਉਪੁਰ ਅਫਗਾਨਾ, ਅਲੂਣਾ, ਮਕੰਦਪੁਰ, ਸਿੰਘਵਾਲ, ਚੱਗੂਵਾਲ, ਹਸਨਪੁਰ, ਪੂਰਵਾਲ, ਅਰਈਆਂ।
ਇਹ ਸੁਰੱਖਿਆ ਦੇ ਪ੍ਰਬੰਧ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਪ੍ਰਬੰਧ?
ਸੁਰੱਖਿਆ ਦੇ ਪ੍ਰਬੰਧ ਪੂਰੇ ਨੇ। ਜਿਹੜੀਆਂ ਟੀਮਾਂ ਨੇ, ਪੁਲਿਸ ਫੋਰਸਾਂ, ਉਹ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਬੰਦੇ ਨੇ ਹਜੇ ਗਿਆਰਾਂ ਵਜੇ ਦੀ ਐਂਟਰੀ ਹੋਊਗੀ, ਤਿੰਨ ਵਜੇ ਤੱਕ ਦਾ ਸਮਾਂ ਹੈ ਅੰਦਰ ਆਉਣ ਦਾ। ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅੰਦਰ ਐਂਟਰ ਹੋ ਗਿਆ, ਉਹਨਾਂ ਦੇ ਆਪਾਂ ਨੋਮੀਨੇਸ਼ਨ ਜ਼ਰੂਰ ਲਵਾਂਗੇ।
ਕੀ ਅਪੀਲ ਹੈਗੀ ਉਮੀਦਵਾਰਾਂ ਨੂੰ ਜਿਹੜੇ ਤੇ ਆਉਂਦੇ ਆ?
ਉਮੀਦਵਾਰਾਂ ਨੂੰ ਅਪੀਲ ਇਹੀ ਹੈ ਕਿ ਆਪਣਾ ਆਂਦੇ ਟੋਕਨ ਨੰਬਰ ਲਵੋ, ਲਾਈਨ 'ਚ ਲੱਗੋ, ਆਪਣੀ ਵਾਰੀ ਸਿਰ ਅੰਦਰ ਆਓ, ਹੜਕੰਪ ਜਾਂ ਕੋਈ ਭੀੜ ਨਾ ਮਚਾਓ। ਜਿਹੜੇ ਬੰਦੇ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਅੰਦਰ ਐਂਟਰ ਹੋ ਜਾਂਦੇ ਨੇ, ਹਰ ਇੱਕ ਦਾ ਨੋਮੀਨੇਸ਼ਨ ਜ਼ਰੂਰ ਲਿਆ ਜਾਵੇਗਾ।
ਠੀਕ ਹੈ, ਅਹ ਮੇਰਾ ਨਾਮ ਵਿਕਰਮਜੀਤ ਸਿੰਘ ਹੈ। ਮੈਂ ਤੇ ਰਿਟਰਨਿੰਗ ਅਫਸਰ ਹਾਂ ਬੂਥ ਆਪਣੇ ਕਲਸਟਰ ਗਿਆਰਾਂ ਦਾ ਤੇ ਇਹ ਮੈਰੀਟੋਰੀਅਸ ਸਕੂਲ ਹੈ, ਜਿੱਥੇ ਨੋਮੀਨੇਸ਼ਨ ਪੇਪਰ ਜਮ੍ਹਾਂ ਕਰਵਾ ਰਹੇ ਨੇ ਸਾਰੇ ਆਪਣੇ ਕੈਂਡੀਡੇਟ। ਇੱਥੇ ਟੋਟਲ ਗਿਆਰਾਂ ਨੌ ਆਰਓਸ ਬੈਠੇ ਹੋਏ ਨੇ, ਜਿਹੜੇ ਟੋਟਲ ਇੱਕ ਸੌ ਅਠੱਤਰ ਪਿੰਡਾਂ ਦੇ ਨੋਮੀਨੇਸ਼ਨ ਪੇਪਰ ਲੈਣਗੇ।
ਨੋ।
ਤੇ ਕਿੱਦਾਂ ਮੇਰੇ ਕੋਲੋਂ ਗਿਆਰਾਂ ਪਿੰਡ ਨੇ ਤੇ ਉਹਨਾਂ ਦੇ ਅਸੀਂ ਅੱਜ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਨੋਮੀਨੇਸ਼ਨ ਪੇਪਰ ਪ੍ਰਾਪਤ ਕਰਾਂਗੇ।
ਅੰਦਰ ਦਾ ਦੇਖਿਆ ਜਾਏ ਤੇ ਸਿਰਫ ਕੀ ਕੀ ਪ੍ਰਬੰਧ ਕੀਤੇ ਗਏ?
ਕੀ ਕੀ ਪ੍ਰਬੰਧ ਕੀਤੇ ਗਏ ਨੇ? ਪ੍ਰਬੰਧ ਪ੍ਰਬੰਧ ਕੀਤੇ ਗਏ?
ਸਾਰੇ ਪ੍ਰਬੰਧ ਨੇ ਜੀ। ਦੇਖੋ, ਜਿਹੜਾ ਬੰਦਾ ਆਏਗਾ, ਆਪਣੇ ਲੜੀਵਾਰ ਇੱਕ ਇੱਕ ਕਰਕੇ ਆਪਣੇ ਨੋਮੀਨੇਸ਼ਨ ਪੇਪਰ ਦੇਣਗੇ ਸਾਰੇ ਜਾਣੇ ਤੇ ਤਿੰਨ ਵਜੇ ਤੋਂ ਪਹਿਲਾਂ ਜਿਹੜਾ ਵੀ ਬੰਦਾ ਆ ਜਾਏਗਾ, ਉਹ ਆਪਣਾ ਨੋਮੀਨੇਸ਼ਨ ਪੇਪਰ ਦੇ ਸਕਦਾ ਹੈ।
ਸਿਰਫ ਉਮੀਦਵਾਰ ਹੀ ਅੰਦਰ ਆਉਣਗੇ?
ਨਹੀਂ, ਉਮੀਦਵਾਰ ਨਾਲ ਉਹਨਾਂ ਦੇ ਲੈ ਕੇ ਆ ਸਕਦਾ ਤਜਵੀਜ਼ ਕਰਤਾ ਤੇ ਜਿਹੜੇ ਆਪਣੇ ਸਮਰਥਕ ਨੇ, ਉਹ ਨਾਲ ਸਕੈਂਡਰ ਲੈ ਕੇ ਲੈ ਕੇ ਲੈ ਕੇ ਆਏ।
ਅੱਛਾ, ਅਟੈਸਟ ਕਰਨਾ।
ਕਾਗਜ਼ਾਤ ਕੀ ਕੀ ਚਾਹੀਦੇ ਹੈਗੇ?
ਉਹ ਲਈ ਲੋੜੀਂਦੇ ਦਾ ਦਾ ਸਾਰਿਆਂ ਨੂੰ ਪਤਾ ਦੱਸੇ ਹੋਏ ਨੇ, ਪਹਿਲਾਂ ਪੁੱਛ ਕੇ ਗਏ ਹੋਏ ਨੇ। ਔਰ ਨੋਮੀਨੇਸ਼ਨ ਫਾਰਮ ਚਾਹੀਦਾ, ਅਨੁਲਾਗ ਚਾਹੀਦਾ, ਨਾਲ ਜਿਹੜੇ ਵੀ ਲੋੜੀਂਦੇ ਦਸਤਾਵੇਜ਼ ਨੇ, ਉਹ ਦੱਸੇ ਹੋਏ ਸਾਰਿਆਂ ਨੂੰ, ਉਹ ਲੈ ਕੇ ਆਉਣਗੇ।
ਕਿੰਨੇ ਤੱਕ ਦਾ ਸਮਾਂ ਹੈਗਾ?
ਇਹ ਤਿੰਨ ਵਜੇ ਤੱਕ ਦਾ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਅੱਜ ਲਾਸਟ ਠੀਕ ਹੈ?
ਅੱਜ ਲਾਸਟ ਸੀ।
ਭੀੜ ਕਾਫੀ ਹੋ ਗਈ ਹੈ, ਲੱਗਦਾ ਤਿੰਨ ਵਜੇ ਤੱਕ ਭੁਗਤ ਜਾਏਗਾ ਕੰਮ।
ਕੋਈ ਗੱਲ ਨਹੀਂ, ਜਿਹੜਾ ਵੀ ਆਪਣੀ ਇਸ ਪ੍ਰਮਿਸਿਸ ਦੇ ਅੰਦਰ ਆ ਜਾਏਗਾ ਤਿੰਨ ਵਜੇ ਤੱਕ, ਉਹਦੇ ਨੋਮੀਨੇਸ਼ਨ ਪੇਪਰ ਲੈ ਲਏਗਾ।
ਜਿਹੜਾ ਐਂਟਰ ਹੋ ਗਿਆ ਉਹ ਜਿੰਨੇ ਵਜੇ ਅ, ਦੇਰ
ਬਿਲਕੁਲ ਜੀ, ਬਿਲਕੁਲ। ਹਾਂ, ਉੱਚ ਅਧਿਕਾਰੀ ਵੱਲੋਂ ਹਦਾਇਤਾਂ ਨੇ, ਤਿੰਨ ਵਜੇ ਤੱਕ ਜਿਹੜਾ ਵੀ ਐਂਟਰ ਹੋ ਜਾਏਗਾ, ਉਹਦੇ ਨੋਮੀਨੇਸ਼ਨ ਪੇਪਰ ਲੈ ਜਾਣ।
ਲੈਣੇ ਲੈ
ਹਾਂਜੀ।
ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ?
ਸਾਰੇ ਪ੍ਰਬੰਧ ਤੁਸੀਂ ਦੇਖ ਹੀ ਸਕਦੇ ਹੋ ਇੱਥੇ ਤੇ ਸਾਰੇ ਉੱਚ ਉੱਚ ਅਧਿਕਾਰੀ ਆਏ ਹੋਏ ਨੇ, ਪੁਲਿਸ ਵਾਲੇ, ਪੂਰਾ ਪ੍ਰੋਪਰ ਪ੍ਰਬੰਧ ਹੈਗਾ ਜੀ।
ਠੀਕ ਹੈ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।